ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਫੁੱਲ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਅੱਜ ਤਿੰਨ ਵਹਿੜਾਂ ਵਿਕਾਊ ਆ ਵੀਰ ਕੁਲਦੀਪ ਸਿੰਘ ਹੋਣਾ ਦੇ ਕੋਲ, ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ ਸਾਹਿਬ। ਇਹ ਦੋ ਵਹਿੜਾਂ ਜਿਹੜੀਆਂ ਤੁਸੀਂ ਦੇਖ ਰਹੇ ਜੇ, ਦੋਵੇਂ ਗੱਭਣ ਆ। ਇੱਕ ਸਾਹੀਵਾਲ ਦੇ ਵਿੱਚ ਹੈਵੀ ਬਾਡੀ weight, ਫੁੱਲ ਵਜਨ weight ਦੇ ਵਿੱਚ ਇਹ ਵਹਿੜ ਆ, ਠੀਕ ਆ ਜੀ। ਇੱਕ ਇਧਰ ਸਾਹੀਵਾਲ ਕ੍ਰੋਸ, ਇਹ ਵੱਛੀ ਵਿਕਾਊ ਆ, ਚੌਕੀ ਚਾਰ ਦੰਦ। ਕੁਲਦੀਪ, ਦੋਨੋਂ ਵਹਿੜਾਂ ਵੀਰੇ ਗੱਭਣ ਆ?
ਹਾਂਜੀ ਹਾਂਜੀ, ਦੋਵੇਂ ਗੱਭਣਾਂ।
ਠੀਕ ਆ। ਆ ਜਿਹੜੀ ਆਪਣੇ ਕੋਲ ਸਾਹੀਵਾਲ ਆ, ਇਹ ਤੁਸੀਂ ਦੱਸਿਆ ਵੀ ਕੋਈ ਦੂਜਾ ਕਿ ਤੀਜਾ ਸੂਆ?
ਤੀਜਾ ਸੂਆ ਸੂਣਾ ਰੱਖੀ ਨੇ।
ਤੀਜਾ ਸੂਆ ਵੀ ਦਿਨ ਹਜੇ ਲੈਂਦੀ ਹਫਤਾ ਕੁ।
ਹਾਂਜੀ, ਹਫਤਾ ਲੈ ਜੂਗੀ।
ਤੇ ਤੁਸੀਂ ਦੱਸਿਆ ਵੀ ਆਪਣੇ ਰਿਸ਼ਤੇਦਾਰੀ ਚੋਂ ਲਈ ਆ,
ਹਾਂ, ਰਿਸ਼ਤੇਦਾਰਾਂ ਲਈ ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਭਰਾਉਂਦੀ ਆ।
ਵੀ ਚਵਾਉਂਦੀ ਰਹੀ ਆ।
ਹਾਂ, ਤੇ ਬਾਕੀ ਚੋਣਾ ਆਪਦੀ ਸੇਵਾ ਨਾਲ ਜਿਹਨੇ ਚੋਣਾ।
ਠੀਕ ਆ, ਬਸ ਸੇਵਾ ਨਾਲ ਦੁੱਧ ਤਾਂ ਸੇਵਾ ਨਾਲ ਨਿਕਲਣਾ, ਠੀਕ ਆ ਜੀ।
ਹਾਂ,
ਕੋਈ ਚੰਗੀ ਖੇਚਲ ਕਿਸੇ ਭਰਾ ਨੇ ਕੀਤੀ ਤੇ ਅਠਾਰਾਂ ਸਤਾਰਾਂ ਕਿਲੋ ਵਾਲੀ ਵੈੜ ਆ ਤੇ ਪੂਰਾ ਢਾਂਚਾ ਚੈੱਕ ਕਰੋ ਆ।
ਕੋਈ ਪਾਣੀ, ਹਾਂ, ਕੋਈ ਪਾਣੀ ਵੀਹ ਤੋਂ ਵੀ ਟਪਾ ਦੇ।
ਸੋ ਟੈਂਕ ਵਰਗੀ ਆ ਕਰਮਾਂ ਵਾਲੀ, ਪਲੀ ਪਲੀਤੀ ਵਾਲੇ ਪਾਸਿਓਂ ਬੇਝਿਜਕ ਹੋ ਕੇ ਕੋਈ ਸੌਦਾ ਕਰ ਲਿਆ ਜੇ। ਪਲੀ ਪਲੀਤੀ ਤੇ ਇੱਕ ਮੱਝਾਂ ਵਾਂਗੂ ਆ, ਚੌੜਾ ਪਿੱਠ ਪੁੜਾ ਤੇ ਠੰਡੀ ਧੀਰੀ ਵੀ ਦੋਵੇਂ ਪਾਸੇ ਬੈਠ ਕੇ ਚਵਾਈ ਕਰ ਲਿਆ ਜੇ।
ਹਾਂਜੀ, ਮਾਝੀ ਆ ਦੇ ਹਿਸਾਬ ਨਾਲ ਭਾਵੇਂ ਉਹਦੀ ਬਹਿ ਥੱਲੇ ਜਿੱਦਾਂ ਮਰਜੀ।
ਇਹ ਨਹੀਂ ਵੀ ਕਰਮਾਂ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਪੈਰ ਚੱਕ ਜਾਊਗੀ, ਜਿਵੇਂ ਸਾਹੀਵਾਲ ਵਹਿੜਾਂ ਤੋਂ ਕਈ ਭਰਾ ਡਰਦੇ ਆ। ਇਹ ਕ੍ਰੋਸ ਬਰੀਡ ਆ, ਸਾਹੀਵਾਲ ਦੇ ਵਿੱਚ ਕੋਈ ਇਹਦਾ ਰਾਠੀ ਦਾ ਜਾਂ ਕੋਈ ਗਰਲੈਂਡੋ ਦਾ, ਆਪਦਾ ਬਿਲਕੁਲ ਸਮਝਣਾ ਤੁਸੀਂ ਕ੍ਰੋਸ ਮੰਨ ਲਿਆ ਜੇ, ਚਾਹੇ ਕੋਈ ਮੇਰਾ ਭਰਾ ਗਿਰ ਦੇ ਵਿੱਚ ਕ੍ਰੋਸ ਮੰਨ ਲਏ ਸਾਹੀਵਾਲ ਦੇ ਨਾਲ। ਤੇ ਠੰਡੀ ਧੀਰੀ ਸੀਲ ਸਾਊ ਆ, ਅਠਾਰਾਂ ਸਿਰੀ ਇਹ ਵਹਿੜ ਆ। ਬਾਕੀ ਰੇਟ ਬਾਹਠ ਹਜ਼ਾਰ ਕਰਾ ਲਓ, ਪੈਂਹਠ ਹਜ਼ਾਰ ਡਿਮਾਂਡ ਕਰਾ ਲਓ। ਇਹ ਵੀਰ ਕੁਲਦੀਪ ਸਤਵੰਜਾ ਦੀ, ਸਤਵੰਜਾ ਦੀ ਲੈ ਦੇ ਆ।
ਹਾਂ, ਸਤਵੰਜਾ ਹਜ਼ਾਰ ਦੀ। ਹਾਂ, ਹਾਂਜੀ
ਆਹ ਵੱਛੀ ਆਪਣੇ ਕੋਲ ਚੌਕੀ ਦੂਜਾ ਸੂਆ ਸੂੰਦੀ ਆ ਤੇ ਇਹ ਵੀ ਅਜੇ ਹਫਤਾ ਲੈਂਦੀ ਆ।
ਹਾਂਜੀ, ਇਹ ਵੀ ਹਫਤਾ ਲੈਂਦੀ ਹੈ।
ਲਓ ਵੀ ਇਹ ਵੀ ਹਫਤੇ ਦੀ ਅਜੇ ਨਰਮਾ। ਬਾਕੀ ਥੱਲਿਓਂ ਵੇਖੋ ਤੁਸੀਂ, ਬਣੂ ਤੁਹਾਨੂੰ ਇਹ ਵੀ ਕਾਫੀ, ਠੀਕ ਹੈ।
ਠੰਡੀ ਸੀ ਲਈ ਬੜੀ ਆ। ਲੈ, ਇਹ ਵੀ ਇਹ ਨਹੀਂ ਭਾਵੇਂ ਤਾਂ ਬੈਠਾ।
ਝੋਲਾ ਝਾਲਾ ਖਲਾਰ ਖਲੂਰ ਚੰਗਾ ਆ।
ਹਾਂ, ਥੱਲੇ ਆਵੇ ਢਿੱਲਾਂ ਬੜੀਆਂ, ਥਣ ਚੰਗਾ ਵਾ।
ਸੋ ਲੋਲੀ ਪੋਲੀ ਆ ਕਰਮਾਂ ਵਾਲੀ ਥੱਲਿਓਂ, ਜਿਵੇਂ ਗੱਲ ਕਰਦੇ ਨੇ ਵੀ ਚੱਡੇ ਚੁੱਡੇ ਤੇ ਢਿੱਲ ਢੁੱਲ ਬਹੁਤ ਆ।
ਹਾਂ ਹਾਂ,
ਚਾਰੇ ਥਣ ਵੇਖੋ, ਚੰਗੀ ਸਪੇਸ ਵੰਡਦੇ
ਇਹਨੇ ਪਹਿਲਾਂ ਨੇ ਗਿਆਰਾਂ ਬਾਰਾਂ ਕਿਲੋ ਚਵਾਇਆ, ਕੀ ਵਧਾਊਗੀ, ਨਹੀਂ ਤੇ ਬਾਰਾਂ ਦੇ ਦਊਗੀ ਗਰਮੀ ਨਾਲ ਕਰਕੇ।
ਆ। ਇਹਦਾ ਮੁੱਲ ਕੀ ਕਰਤਾ ਜੱਜ?
ਇਹਦਾ ਮੁੱਲ ਇਕਤਾਲੀ ਹਜ਼ਾਰ ਰੁਪਇਆ।
ਇਕਤਾਲੀ। ਲਓ ਵੀ ਇਹ ਲੈਣ ਦੇਣ ਇਕਤਾਲੀ ਹਜ਼ਾਰ ਆ, ਠੀਕ ਹੈ ਜੀ।
ਹਾਂ, ਇਕਤਾਲੀ ਹਜ਼ਾਰ ਰੁਪਇਆ। ਹਾਂ, ਹਾਂਜੀ
ਡਿਮਾਂਡ ਪੰਤਾਲੀ ਹੋਵੇ ਜਾਂ ਕੁਛ ਵੀ ਆ, ਇਕਤਾਲੀ ਹਜ਼ਾਰ ਲੈਣਾ ਹੀ ਆ ਜਿਹੜਾ।
ਹਾਂਜੀ,
ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਇੱਧਰ ਬੈਠ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਤੁਸੀਂ ਚੈੱਕ ਕਰੋ, ਇਹ ਮੇਰਾ ਭਰਾ ਕੋਈ ਤੋਕੜ ਅੱਗੇ ਗੱਭਣ ਮੰਨ ਲਵੇ ਜਾਂ ਅੱਗੇ ਏ ਆਈ ਹੋਈ ਸਮਝ ਲਏ, ਠੀਕ ਹੈ ਜੀ, ਕਿਉਂਕਿ ਇਹ ਬਣੀ ਸੌਰੀ ਆ, ਪੰਦਰਾਂ ਕੁ ਦਿਨਾਂ ਦੀ ਬਣੀ ਆ। ਤੇ ਦੁੱਧ ਦੇ ਥੱਲੇ ਅੱਠ ਕਿਲੋ ਆ ਜੀ, ਅੱਠ ਕਿਲੋ ਨੈਟ ਦੁੱਧ ਆ।
ਅੱਠ ਕਿਲੋ ਨੈਟ ਦੁੱਧ ਹੋਊਗਾ।
ਬਾਕੀ ਢਾਂਚਾ ਤੁਸੀਂ ਸਵੈਟ ਦਾ ਚੈੱਕ ਕਰੋ, ਗਰਲੈਂਡੋ ਦੇ ਵਿੱਚ ਕੋਈ ਕ੍ਰਾਸ ਮੰਨ ਲਿਆ ਜੇ, ਵੱਡੀ ਹਾਈਟ ਕੱਦ ਦੇ ਵਿੱਚ ਤੇ ਪਲੀ ਸੰਭੀ ਵੇਖੋ ਕਰਮ ਵਾਲੀ ਪੂਰੀ ਰਾਜੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਹਾਂਜੀ,
ਬਾਕੀ ਵੀਡੀਓ ਦੇ ਵਿੱਚ ਆਪਾਂ ਚਵਾਈ ਕਰਕੇ ਦਿਖਾ ਵੀ ਦਿੱਤੀ ਆ, ਤੁਸੀਂ ਵੀਡੀਓ ਪੂਰੀ ਜਲਦੀ ਵੇਖ ਲੈਣੀ ਆ, ਠੀਕ ਆ ਜੀ। ਤੇ ਅੱਠ ਕਿਲੋ ਦੁੱਧ, ਇਹ ਤੀਹ ਬੱਤੀ ਮੁੱਲ ਕੁਛ ਵੀ ਕਰਾ ਲਓ, ਦੇਣੀ ਹੈ ਸਤਾਈ ਹਜ਼ਾਰ ਦੀ।
ਹਾਂ, ਸਤਾਈ ਹਜ਼ਾਰ ਦੇ ਦਾਂਗੇ।
ਲਓ ਵੀ ਇਹ ਦੇਣੀ ਸਤਾਈ ਹਜ਼ਾਰ ਦੀ ਆ, ਤੀਹ ਬੱਤੀ ਕੁਛ ਵੀ ਮੁੱਲ ਕਰਾ ਲਓ। ਬਾਕੀ ਪੂਰੀ ਵੱਡੇ ਢਾਂਚੇ ਦੀ ਆ, ਗਾਂ ਮੇਰਾ ਭਰਾ ਲੈ ਜਾਂਦਾ, ਗੱਭਣ ਨਿਕਲ ਆਉਂਦੀ ਆ, ਸੱਜਰ ਕਿਸੇ ਭਰਾ ਨੇ ਜਦੋਂ ਵੇਚਣੀ ਆ ਤੇ ਕਰਮ ਵਾਲੀ ਜਿੰਨੇ ਮਰਜ਼ੀ ਪੈਸੇ ਵੱਟ ਲਿਓ ਜੇ, ਐਡੀ ਪਲੀ ਸੰਭੀ ਬੈਠਦੇ ਹਾਂ।
ਉਹ ਤਾਂ ਪੰਜਾਹ ਪਚਵੰਜਾ ਹਜ਼ਾਰ ਦੀ ਹੈਗੀ ਸਦਾ।
ਬਾਕੀ ਮੌਸਮ ਰੁੱਤ ਤੇਜ਼ ਹੋ ਜੇ ਤੇ ਚਲੋ ਪਤਾ ਨਹੀਂਗਾ ਵੀ ਪੈਂਹਠ ਨੂੰ ਮੱਥਾ ਮੱਥਾ ਲਾ ਜੇ, ਹਨਾ।
ਹਾਂ ਹਾਂ ਹਾਂਜੀ।
ਵੀ ਚੰਗੀ ਡਬਲ ਢਾਂਚੇ ਦੀ ਇਹ ਵੈੜ ਆ। ਧੰਨਵਾਦ।